ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ ਕਿਵੇਂ ਹੋ, ਠੀਕ ਹੋ? ਤੇ ਯਾਰ ਰਾਤ ਵਿਆਹ ਗਏ ਤੇ ਕਿਸੇ ਦੇ, ਆਹ ਮੋਟਰਸਾਈਕਲ ਦਾ ਕੋਈ ਟਾਪਾ ਹੀ ਤਾਰ ਕੇ ਲੈ ਗਿਆ ਭੈਣ ਚੋ ਸਿਆਪਾ ਖਾਨਾ। ਇੰਨੇ ਮਾੜੇ ਲੋਕ ਬਈ। ਇੱਕ ਆਹ ਇੰਡੀਕੇਟਰ ਮਗਰੋਂ ਗਰੀਬ ਬੰਦੇ ਦਾ ਕਰਤਾ ਕੁੰਡਾ। ਤੇ ਇਹੋ ਜਿਹਾ ਮੈਨੂੰ ਤਾਂ ਵਿਆਹ ਹੀ ਮਹਿੰਗਾ ਪੈ ਗਿਆ। ਤੇ ਹੁਣ ਲਿਆਉਣੇ ਆਗੇ ਆਪਾਂ ਫੜ ਕੇ। ਉਹਨੇ ਦਾ ਸ਼ਗਨ ਨਹੀਂ ਪਾਇਆ ਹੋਇਆ ਜਿੰਨੇ ਮਗਰਾਟ ਹੀ ਤੋੜ ਗਿਆ, ਕੋਈ ਖੋਲ੍ਹ ਕੇ ਲੈ ਗਿਆ ਭੈਣ ਚੋ ਸਿਆਪਾ। ਤੇ ਆ ਜਾਓ ਹੁਣ ਆਪਾਂ ਚੱਲਦੇ ਆਂਗੇ, ਮਗਰਾਟ ਲੈ ਕੇ ਆਉਣੇ ਆਂਗੇ ਬਾਈ ਕੋਲੋਂ ਜਾ ਕੇ ਫੜ ਕੇ, ਨਾਲੇ ਇੰਡੀਕੇਟਰ। ਹੈਪੀ, ਕਿਹੜਾ ਇੰਡੀਕੇਟਰ ਆਉਣਾ ਇਹ?
ਪਲੈਟੀਨਾ ਦਾ ਕਹਿੰਦੀ ਲਾਲ ਰੰਗ ਦਾ।
ਪਲੈਟੀਨਾ ਲਾਲ ਰੰਗ ਦਾ। ਇੱਕ ਮਗਰਾਟ ਆ ਨਾ ਮੂਹਰਲਾ। ਇੱਕ ਤਾਂ ਰੋਡ ਇੰਨਾ ਚੱਲਦਾ ਹੈ ਨਾ, ਇਹ ਪਾਰ ਕਰਨਾ ਵੀ ਰੋਡ ਔਖਾ ਹੋ ਜਾਂਦਾ ਗਾ। ਟ੍ਰੈਫਿਕ ਬਹੁਤ ਹੁੰਦੀ ਹੈਗੀ, ਬੰਦਾ ਕਿੱਧਰ ਜਾਵੇ, ਕੀ ਕਰੇ। ਗੁੱਡ ਨਾਈਟ ਸਰ, ਕਿਵੇਂ ਹੋ? ਇੱਕ ਤਾਂ ਨਾ ਪਲੈਟੀਨੇ ਦਾ ਮਗਰਾਟ ਮੂਹਰਲਾ ਰਾਤ ਖੋਲ੍ਹ ਕੇ ਲੈ ਗਿਆ ਕੋਈ ਭੈਣ ਚੋ ਸਿਆਪਾ।
ਖੋਲ੍ਹ ਕੇ ਲੈ ਗਿਆ?
ਹੋਰ ਧੱਕਾ ਨਹੀਂ ਕਰ ਗਿਆ ਯਾਰ ਜ਼ਿਆਦੇ ਉਹ ਮੂਹਰਲਾ।
ਕਿਹੜੀ ਜਗ੍ਹਾ ਖੜੇ ਸੀ ਮੋਟਰਸਾਈਕਲ?
ਉਹ ਯਾਰ ਵਿਆਹ ਗਏ ਤੇ ਰਾਤ ਕਿਸੇ ਦੇ ਮਿੱਤਰ ਬੇਲੀ ਦੇ।
ਅੱਛਾ, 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 ਅੱਛਾ।
ਉਹ ਮੈਨੇ ਖੜ੍ਹਾਤਾ। ਇੱਕ ਇੰਡੀਕੇਟਰ ਪਰਲਾ।
ਰੈੱਡ ਕਲਰ ਦਾ?
ਹਾਂ, ਲਾਲ ਕਲਰ ਦਾ। ਦੇ ਦੀਂ ਮਾੜਾ ਜਿਹਾ ਵਧੀਆ ਜਿਹੇ ਚ। ਹੋਰ ਸਿਹਤਾਂ ਠੀਕ ਨੇ?
ਵਧੀਆ, ਵਧੀਆ। ਹੋਰ ਚਾਹ ਪੀਓਗੇ?
ਨਾ, ਧੰਨਵਾਦ। ਤੇ ਬਸ ਆ ਦੇ, ਦੋ ਚੀਜ਼ਾਂ ਦੇ ਦੇ। ਚੱਲ ਰਹੀ ਆ ਫਿਰ ਚਾਹ, ਮਾਰੋ ਮਾਰ। ਤੇ ਇੱਧਰ ਟਿਕਟੌਕ ਚੱਲ ਰਿਹਾ, ਇੰਸਟਾਗ੍ਰਾਮ।
ਤੈਨੂੰ ਦਿਖ ਰਿਹਾ, ਦੇਖ। ਕੰਮ ਕਰ ਰਿਹਾ ਬੰਦਾ।
ਕੰਮ ਕਰ ਰਿਹਾ ਜ਼ਰੂਰੀ, ਇਹਦਾ ਜ਼ਰੂਰੀ ਹੋ ਗਿਆ ਹੁਣ। ਹੁਣ ਪਵਾ ਰਹੇ ਆ ਭਾਈ ਆਪਾਂ ਨਵਾਂ ਮਗਰਾਟ ਤੇ ਪਿਛਲਾ ਇੰਡੀਕੇਟਰ ਪਵਾਤਾ। ਤੇ ਵੀਰ ਬਣ ਕੇ ਹੁਣ ਥੋੜ੍ਹੀ ਜਿਹੀ ਕਿਰਪਾ ਰੱਖਿਓ ਜਵਾਕ ਤੇ, ਬਹੁਤ ਮਹਿੰਗਾ ਪਾਇਆ ਗਿਆ ਇਹ। ਤੇ ਹੁਣ ਨਾ ਕੋਈ ਖੋਲ੍ਹਿਓ ਵੀਰ ਬਣ ਕੇ, ਜਾਂ ਮੈਨੂੰ ਦੱਸ ਲਿਓ ਯਾਰ, ਮੈਂ ਇਦਾਂ ਹੀ ਤਾਰ ਕੇ ਦੇ ਦੂੰਗਾ। ਤੇ ਉਧਰ ਹੈਪੀ ਆਪਦਾ ਅੱਡ ਲੱਗ ਗਿਆ ਮੋਟਰਸਾਈਕਲ ਸਮਾਰਨ, ਤੇ ਇੱਧਰ ਜੀਤ ਲੱਗ ਗਿਆ ਆਪਣੇ ਮੋਟਰਸਾਈਕਲ ਦਾ ਕੰਮ ਕਰਨ। ਤੇ ਹੁਣ ਆਪਾਂ ਪੀਂਦੇ ਹਾਂ ਚਾਹ ਘੁੱਟ ਘੁੱਟ। ਤੇ ਪੀਂਦੇ ਆਂਗੇ ਹੁਣ ਆਪਾਂ ਥੋੜ੍ਹੀ ਥੋੜ੍ਹੀ ਚਾਹ, ਫਿਰ ਦੱਸਦੇ ਆਂਗੇ ਆਪਾਂ ਕੀ ਗੱਲਬਾਤ। ਕਹਿੰਦਾ ਹੁਣ ਐਨਕ ਲੈਣੀ ਹੈਗੀ, ਮੈਨੂੰ ਲੱਗਦਾ ਹੁਣ ਇਹ ਐਨਕ ਲਊਗਾ, ਪਤਾ ਨਹੀਂ ਕੀ ਕਰੂਗਾ। ਐਨਕ ਵੀ ਮਹਿੰਗੀ ਭਾਲਦਾ ਉਹ ਵਿਚਾਰੇ ਲਵੇ, ਉਹਦੇ ਲਵੇ ਹੈ ਨਹੀਂ ਜਿੰਨੀ ਮਹਿੰਗੀ ਇਹ ਐਨਕ ਮੰਗ ਰਿਹਾ ਹੈਗਾ। ਲੱਭੀ ਨਹੀਂ ਕੋਈ ਮਹਿੰਗੀ ਜਿਹੀ ਐਨਕ? ਲੱਭਾਓ ਵੀਰੇ, ਦੇ ਯਾਰ ਕੋਈ ਮਹਿੰਗੀ ਐਨਕ ਦੇ ਇਹਨੂੰ ਮੁੰਡੇ ਨੂੰ। ਲੱਭ ਕੋਈ ਮਹਿੰਗੀ ਜਿਹੀ। ਹੁਣ ਦੇਖੋ ਕੀ ਕਰੂਗਾ ਇਹ, ਆਉਂਦੀ ਆ ਪਸੰਦ ਕਿ ਨਹੀਂ ਆਉਂਦੀ ਇਹਦੇ। ਕੱਚ ਦੇ ਸ਼ੀਸ਼ੇ ਵਾਲੀ ਦੇਈਂ, ਇਹ ਕੱਚ ਦੇ ਸ਼ੀਸ਼ੇ ਲੈਂਦਾ ਇਹ। ਲਾ ਕੇ ਦੇਖ, ਲਾ ਕੇ ਦੇਖ ਕਿਵੇਂ ਲੱਗਦੀ ਹੈ। ਕਮੈਂਟ ਕਰਕੇ ਦੱਸਿਓ ਵੀ ਇਹਦੇ ਐਨਕ ਇਹ ਕਿਵੇਂ ਲੱਗ ਰਹੀ ਹੈਗੀ।
ਇੱਕ ਹਨੇਰੀ ਨੇ ਬੜਾ ਨੁਕਸਾਨ ਕਰਿਆ ਸੀਗਾ, ਕਿੰਨੇ ਦਿਨ ਹੋ ਗਏ ਤੇ ਕਾਫੀ ਨੁਕਸਾਨ ਕਰਤਾ ਸਾਲਾ ਹਨੇਰੀ ਨੇ ਵੀ। ਆਪਣੇ ਜਿਹੜਾ ਉੱਪਰਲਾ ਚੁਬਾਰਾ ਹੈ ਨਾ, ਚੁਬਾਰੇ ਦੇ ਪਰਦੇ ਪੁਰਦੇ ਜੇ, ਸ਼ੁਕਰ ਕਰੋ ਆ ਏਸੀ ਵਾਲਾ ਬਚ ਗਿਆ, ਪੱਖਾ ਜਾਂ ਨਹੀਂ ਤਾਂ ਇਹਦਾ ਵੀ ਕੰਮ ਕਰ ਦਿੰਦੀ ਹਨੇਰੀ। ਤੁਹਾਨੂੰ ਦਿਖਾਨਾ ਗਾ ਕਿੰਨਾ ਨੁਕਸਾਨ ਹੋ ਗਿਆ ਆਪਣਾ ਘਰ ਦਾ। ਨਾਲ ਤਾਂ ਪੌੜੀ ਉੱਪਰ ਚੜ੍ਹਨ ਵਾਲੀ, ਨਾਲ ਉੱਪਰ ਬਾਦਰਾ ਬੂਦਰਾ ਸਾਰਾ ਖੰਡਿਆ ਤਾ, ਬੜਾ ਭੈੜਾ ਲੱਗ ਰਿਹਾ ਯਾਰ, ਮਨ ਜਾ ਖਰਾਬ ਹੋ ਗਿਆ। ਚੱਲ ਤੁਹਾਨੂੰ ਦਿਖਾਉਣਾ ਮੈਂ। ਸਾਰਾ ਖੰਡਿਆਰਾ ਥੱਲੇ ਖਿੰਡਿਆ ਪਿਆ। ਆਹ ਦੇਖੋ, ਆਹ ਪੌੜੀ ਆ ਆਪਣੀ, ਆਹ ਸਾਰੀ ਇਹ ਪੌੜੀ ਭੰਨਤੀ ਸਿਰੇ ਤੱਕ। ਤੇ ਇਧਰਲੇ ਪਾਸੇ ਇੱਕ ਡਿਜ਼ਾਈਨ ਸੀਗਾ, ਉਹ ਵੀ ਸਾਰਾ ਕਰਤਾ ਕੰਮ। ਚਲੋ ਆਜੋ, ਉੱਪਰ ਚੜ੍ਹਦੇ ਆਂ, ਦੇਖਦੇ ਆਂਗੇ ਆਪਾਂ। ਆਏ ਹਾਏ, ਕਿੰਨੇ ਦਿਨਾਂ ਬਾਅਦ ਚੜ੍ਹਿਆ ਮੈਂ। ਆਹ ਸੀ, ਆਹ ਸਾਰਾ ਭੰਨਿਆ ਪਿਆ ਹੈਗਾ। ਉਹ ਸਾਰਾ ਉੱਤੇ ਇੰਨਾ ਵਧੀਆ ਤੀ ਨਾ ਮੂਹਰੇ ਬਣਾਇਆ ਹੋਇਆ, ਆਹ ਸਾਰਾ ਭੰਨਤਾ ਹਨੇਰੀ ਨੇ। ਆਹ ਇੱਟਾਂ ਹੀ ਪਈਆਂ ਨੇ ਸਿੱਟੀਆਂ, ਕੁਛ ਇੱਧਰ ਥੱਲੇ ਲਾਤੀਆਂ ਤੀਆਂ ਤੇ ਕੁਛ ਇੱਟਾਂ ਨੇ ਜਿਹੜੀਆਂ ਆਹ ਪਈਆਂ ਨੇਗੀਆਂ ਸਾਰੀਆਂ ਵਸਾਈਆਂ। ਟਾਇਰ ਪਿਆ ਹੈਗਾ ਇੱਧਰ ਗੱਡੀ ਦਾ ਹੀ। ਤੇ ਆਹ ਦੇਖੋ ਖੇਤਾਂ ਦਾ ਕਿੰਨਾ ਸੋਹਣਾ ਨਜ਼ਾਰਾ ਹੈਗਾ, ਸਾਹਮਣੇ ਸਟੇਡੀਅਮ ਹੈਗਾ। ਇੱਧਰ ਸਾਹਮਣੇ ਗਰਾਊਂਡ ਆ ਗਿਆ, ਇੱਧਰ ਸਕੂਲ ਆ ਗਿਆ, ਆ ਇੱਧਰ ਸਾਰਾ ਪਿੰਡ ਆ ਗਿਆ। ਤੇ ਆ ਜਾਓ ਫਿਰ ਹੁਣ ਬਾਕੀ ਇਹ ਤਾਂ ਚਲੋ ਜੋ ਹੋਣਾ ਸੀ ਹੋ ਗਿਆ, ਫਿਰ ਹੁਣ ਕੀ ਕਰ ਸਕਦੇ ਆਂਗੇ, ਹਨਾ। ਚਲੋ ਦੇਖਦੇ ਆਂਗੇ ਕੀ ਬਣਦਾ ਗਾ। ਤੇ ਚਲੋ ਫਿਰ ਹੁਣ ਆਪਾਂ ਚੱਲਦੇ ਆਂਗੇ ਨੀਚੇ ਉੱਪਰੋਂ। ਇੱਕ ਤਾਂ ਹੁਣ ਡਰ ਲੱਗਣ ਜਿਹਾ ਲੱਗ ਗਿਆ ਪੌੜੀ ਜਦੋਂ ਨਾ ਇੱਧਰ ਸਾਈਡਾਂ ਤੋਂ ਸਾਰਾ ਡੇਗਤਾ ਇਹਨਾਂ ਨੇ। ਪਹਿਲਾਂ ਨਹੀਂ ਸੋਹਣੀ ਪੌੜੀ ਹੁੰਦੀ ਸੀਗੀ। ਤੁਸੀਂ ਸ਼ੁਕਰ ਕਰੋ ਇੱਧਰ ਏਸੀ ਵਾਲਾ ਨਹੀਂ ਉਹ ਹੋਇਆ ਹੈਗਾ ਉੱਪਰੋਂ, ਨਹੀਂ ਤਾਂ ਏਸੀ ਦੇ ਜਮੀ ਲਵੇ ਇੱਟਾਂ ਡਿੱਗੀਆਂ ਨੇਗੀਆਂ ਏਸੀ ਵਾਲੇ ਪਾਸੇ, ਤਾਂ ਨਹੀਂ ਬੁਰਾ ਹਾਲ ਹੋ ਜਾਂਦਾ। ਹੁਣ ਚੱਲਦੇ ਆਂਗੇ ਆਪਾਂ ਨੀਚੇ, ਕਰ ਦਿਆਂਗੇ ਕੰਮ ਕਾਰ, ਦੇਖਦੇ ਆਂਗੇ ਕੀ ਬਣਦਾ ਗਾ। ਬਾਕੀ ਅੱਜ ਵੀਡੀਓ ਬਣਾਉਣ ਨੂੰ ਸਾਡਾ ਜੀ ਜਿਹਾ ਤਾਂ ਕਰ ਨਹੀਂ ਰਿਹਾ ਸੀਗਾ, ਮੂਡ ਜਿਹਾ ਖਰਾਬ ਹੋਇਆ ਪਿਆ ਸੀਗਾ। ਬਾਕੀ ਦੇਖਦੇ ਹਾਂ, ਕਰਦੇ ਹਾਂ ਅਪਲੋਡ।